ਵੈਦਨਿ ਸਾਹਮਣੇ ਉਹਨਾਂ ਕਹੀ ਸੀ ਚਲੋ ਮੈਨੂੰ ਖੁਸ਼ੀ ਹੁੰਦੀ ਏ ਕਿ ਸੰਗਤ ਸੁਣ ਤੋਂ ਬਾਅਦ ਜਿਹੜਾ ਯਾਦ ਰੱਖਦਾ ਏ ਇਹ ਕਹਿ ਰਹੇ ਸਨ ਵੀ ਤੁਸੀਂ ਇੱਕ ਦਿਨ ਕਥਾ ਚ ਗਿਆ ਵੀ ਅੰਦਰ ਦੀ ਜਿਹੜੀ ਚਿੰਤਾ ਹੈ ਉਹਨੂੰ ਦੂਰ ਕਰਨ ਦਾ ਇੱਕ ਤਰੀਕਾ ਹੈ ਕਿ ਰਾਤ ਨੂੰ ਸੌਂ ਲਗਿਆਂ ਸ਼ਬਦ ਪੜ੍ਹ ਕੇ ਸਉ ਮੈਂ ਉਹਦੀ ਵਿਆਖਿਆ ਇਹ ਕੀਤੀ ਸੀ ਪਹਿਲਾ ਪੈਰ ਫੁੱਲੜਾ ਫਲ ਵੀ ਪੱਛਾ ਰਾਤ ਤੇ ਕੀਤੀ ਸੀ ਇਹ ਸਲੋਕ ਕਬੀਰ ਸਾਹਿਬ ਦਾ ਹੈ ਇਹਦਾ ਮਤਲਬ ਇਹ ਰਾਤ ਦਾ ਪਹਿਲਾ ਪਹਿਰ 8-9 ਵਜੇ ਵੈਸੇ ਪਹਿਰ 3 ਘੰਟਿਆਂ ਦਾ ਹੁੰਦਾ ਹੈ ਉੱਠਣ ਦਾ ਪਹਿਰ ਗਰਮੀਆਂ ਸਰਦੀਆਂ 'ਚ ਬਦਲਦਾ ਰਹਿੰਦਾ ਹੈ ਉਹਨੂੰ ਇਸ ਟਾਈਮ ਨਾਲ ਨਹੀਂ ਵੇਖਣਾ ਆਪਾਂ ਹਾਂ ਘੜੀਆਂ ਬਦਲਦੀਆਂ ਹੁਣ ਟਾਈਮ ਤੁਹਾਡਾ ਵੱਖਰੀ ਹੈ ਹੁਣ ਕਿਹੜੇ ਵਜੇ ਅਸੀਂ ਅਮਰਤ ਵੇਲੇ ਦੀ ਗੱਲ ਕਰਨਾ ਹੈ ਜੀ ਤੇ ਸਾਰੇ ਕਹਿ ਦਿੰਦੇ ਆ ਵੀ 12 ਵਜੇ ਤੋਂ ਬਾਅਦ ਅਮਰਤ ਵੇਲਾ ਹੈ ਵੈਘੂ ਮੇਲੇ ਉਤਪਾਣੇ ਸਾਰੀ ਰਾਤ ਤੋਂ ਬੰਦਗੀ ਕਰੇ ਅਸਾਂ ਚ ਲੋ ਲੱਗਣ ਤੋਂ 3 ਮਿੰਟਾ ਪਹਿਲਾਂ ਦਾ ਸਮਾਂ ਵਰਤ ਵਿਲਾ ਹੁੰਦਾ ਹੈ ਇੱਕ ਪਹਿਰ ਚੌਥਾ ਪਹਿਰ ਸਮਾਂਕ ਹੈ ਸਮਾਂਕ ਤਿਲ ਤਿਲ ਹੀ ਕਾਰਨ ਜਿਹੜੀ ਕਰਮੰਦਰ ਸਾਹਿਬ ਦੀ ਮਰਿਆਦਾ ਹੈ ਨਾ ਜੀ ਅੱਜ ਵੀ ਸੀ ਗੱਲ ਕਰ ਰਹੇ ਸੀ ਵੀ ਇਹ ਦਿੱਲੀ ਬੰਗਲਾ ਸਰ 2 ਵਜੇ ਪ੍ਰਕਾਸ਼ ਹੋ ਜਾਂਦਾ ਪਰ ਮੰਦਰ ਸਾਹਿਬ ਵਿੱਚ ਪ੍ਰਕਾਸ਼ ਦਾ ਟਾਈਮ ਬਦਲਦਾ ਸਰਦੀ ਤੇ ਗਰਮੀ ਦਾ ਅਸੂਰੀਓ ਮਾਰੇ ਨੇ ਬਣਾਈ ਜੀ ਮਰਿਆਦਾ ਉੱਥੋਂ ਦੀ ਗੁਰੂ ਅਰਜੁਨ ਦੇਵ ਤੇ ਵੇਲੇ ਦਾਸ ਨਾਮ ਸੀ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਦਾ ਇਹ ਸ਼ਬਦ ਹੈ ਕਿ ਪਹਿਲਾ ਪੈਰ ਜੇ ਤੁਸੀਂ ਸਿਮਰਨ ਕਰਦੇ ਆਂ ਸੌਂ ਜਾਓ ਉਹ ਫੁੱਲ ਹੈ ਹਾਲਾਂਕਿ ਆਪ ਨੂੰ ਪਤਾ ਹੈ ਟੀਕਾਕਾਰ ਇਹਨੂੰ ਦੋ ਅਰਥਾਂ ਚ ਲੈਂਦੇ ਨੇ ਪਹਿਲੇ ਪੈਰ ਨੂੰ ਵੱਖਰੇ ਅਰਥ ਕਰਦੇ ਆ ਪਿੱਛੇ ਦੇ ਵੱਖਰੇ ਨਹੀਂ ਕੁਦਰਤ ਦਾ ਇੱਕ ਨਿਯਮ ਹੈ ਪ੍ਰਕਿਰਤੀ ਦਾ ਪਹਿਲਾ ਫੁੱਲ ਹੁੰਦਾ ਫੁੱਲ ਤੋਂ ਬਾਅਦ ਫਲ ਬਣਦਾ ਇੱਕ ਕਟਾਇਆ ਲੈ ਜੀ ਦਾ ਫੁੱਲ ਨਹੀਂ ਨਿਕਲਦਾ ਬਾਕੀ ਤਕਰੀਬਨ ਤਕਰੀਬਨ ਮੈਂ ਕਹਿ ਰਿਹਾ ਹਾਂ ਜ਼ਿਕਰ ਹੋ ਰਿਖੋ ਪਹਿਲਾ ਫੁੱਲ ਹੈ ਫੁੱਲ ਦਾ ਪ੍ਰੋਸੈਸ ਹੀ ਫੁੱਲ ਹੈ ਇੱਥੇ ਮਹਾਰਾਜ ਨੇ ਕਿਰਪਾ ਕੀਤੀ ਇਡਾ ਵੱਡਾ ਮਨੋਵਿਗਿਆਨਕ ਨੁਕਤਾ ਦੱਸ ਦਿੱਤਾ ਕਿ ਰਾਤ ਨੂੰ ਪਹਿਲੇ ਪੈਰ ਪੈਂਦਿਆਂ ਸ਼ਬਦ ਪੜ੍ਹ ਕੇ ਸ਼ਬਦ ਸੁਣ ਕੇ ਬਾਣੀ ਪੜਦੇ ਸੌਂ ਜਾਓ ਤੁਸੀਂ ਕੌਨਸ਼ੀਅਸ ਤੌਰ ਤੇ ਸੁੱਤੇ ਹੋ ਹੋਗੇ ਪਰ ਤੁਹਾਡਾ ਪੜਿਆ ਹੋਇਆ ਸ਼ਬ ਕੌਨਸ਼ੀਅਸ ਦੇ ਤੌਰ ਤੇ ਬਾਡੀ 'ਚ ਕੰਮ ਕਰੀ ਜਾਏਗਾ ਸ਼ਬ ਕੌਨਸ਼ੀਅਸ ਮੈਂ ਦੀ ਨੁਕੇਮੇ ਇਹ ਕਾਰਨ ਕਿ ਜਦੋਂ ਕੋਈ ਰਾਤ ਨੂੰ ਕੌਨਸ਼ੀਅਸ ਵਿੱਚ ਕੌਨਸ਼ੀਅਸ ਸਮਝ ਕੇ ਸੁਚੇਤ ਮਨ ਅਚੇਤ ਮਨ ਤੇ ਅਵਚੇਤ ਮਨ ਹੁਣ ਜਿਹੜਾ ਬੰਦਾ ਕੌਨਸ਼ੀਅਸ ਵਿੱਚ ਸ਼ਬਦ ਪੜ੍ਹ ਕੇ ਸੁੱਤਾ ਹੈ ਇਹ મત ਸਮਝੋ ਵੀ ਸ਼ਬਦ ਪੜ੍ਹਦੇ ਆ ਸੰਗਾਈ ਹੋਣ ਤੇ ਕੰਮ ਖਤਮ ਨਹੀਂ ਕੌਨਸ਼ੀਅਸ ਮਾਈਂਡ ਇੱਕਦਮ ਆਪਣਾ ਕੰਮ ਬੰਦ ਕਰਕੇ ਉਸ ਸ਼ਬਦ ਨੂੰ ਸਬਕੌਨਸ਼ੀਅਸ ਨੂੰ ਦੇ ਦਿੰਦਾ ਹੈ ਜਿਹੜਾ ਸਬਕੌਨਸ਼ੀਅਸ ਉਹ ਸਾਰੀ ਰਾਤ ਬਾਡੀ ਦੇ ਸਰ ਕਰ ਜਾਂਦਾ ਜਦੋਂ ਸਵੇਰੇ ਦਿਨ ਚੜ੍ਹਦਾ ਹੈ ਸੱਚੀ ਮੱਚੀ ਉਦੋਂ ਬੰਦਾ ਅੰਦਰੋਂ ਬਿਲਕੁਲ ਹਲਕਾ ਹਲਕਾ ਤਰੋ ਤਾਜ਼ਾ ਹੋਇਆ ਹੁੰਦਾ ਹੈ ਇਹਨੂੰ ਮਹਾਰਾਜ ਕਹਿੰਦਿਆ ਪਰ ਅਮਰੀਕਾ ਬੜਾ ਸੁਖ ਹੈ ਜੀ ਕੈਨੇਡਾ ਉੱਥੇ ਤਾਂ ਕਿੱਥੇ ਮੈਂ ਬੇਨਤੀ ਕਰਾਂਗਾ ਕੋਈ ਬੰਦਾ ਐਸਾ ਨਹੀਂ ਕਿ ਜੇ ਚਿੰਤਾ ਮੈਂ ਮੈਂ ਬੋਲਣਾ ਮੈਂ ਕਿਹੜਾ ਚਿੰਤਾ ਤੋਂ ਕੱਪਚਿਆ ਹਾਂ ਮਾਰਾ ਪਰ ਗੁਰੂ ਸਾਹਿਬ ਨੇ ਕੱਲ ਕਹੀਏ ਇੱਕੋ ਗੱਲ ਮੁਕਾਦਿਆਂ ਇੱਥੇ ਪੀਰ ਵੀ ਪਗੰਬਰ ਵੀ ਦੇ ਸਾਰੇ ਜਿੰਦ ਦੇਤੇ ਸੰਸਰ ਦਾਮ ਦੇ ਅੰਦਰ ਰਵਾਇ ਪਰਸ ਰਾਮ ਰੋਵੇ ਕਰ ਆਵੇ ਆਇਆ ਅਜੇ ਸਰੂਪ ਹੈ ਭੀਖਿਆ ਖਾਏ ਐਸੀ ਦਰਗਹ ਮਿਲ ਸਜਾ ਗਾਲੀ ਮਕਾ ਦਿੱਤੀ ਬਾਲੀ ਰੋਵੇ ਨਾਹਿ ਪਤਾਰ ਨਾਨਕ ਦੁਖੀਆ ਸਭ ਸੰਸਾਰ ਉਸ ਦੁੱਖ ਨੂੰ ਮੈਂ ਕਹਿਣਾ ਮੈਂ ਤਾਂ ਕਹਿ ਰਿਹਾ ਉਥੇ ਰਾਤ ਹੁੰਦੀ ਹੈ ਇੰਡੀਆ ਚ ਦਿਨ ਹੁੰਦਾ ਹੈ ਸੈਨਾ ਜਦੋਂ ਰਾਤ ਨੂੰ ਸੌਣ ਲੱਗਿਆ ਇੱਥੇ ਕੁਝ ਹੋ ਸਕਦਾ ਹੈ ਤਾਂ ਰਾਤ ਨੂੰ ਸੌਣ ਲੱਗਿਆ ਦਰਬਾਰ ਸੱਭ ਲਾ ਦਿਓ ਸ਼ਬਦ ਸੁਣਦੇ ਸੁਣਦੇ ਸੋਝੋ ਗੁਰਮਖੋ ਮੈਂ ਗੁਰੂ ਸਾਹਿਬ ਦੇ ਭਾਵਨੀ ਚ ਜਦੋਂ ਤੁਸੀਂ ਪਾਸਾ ਬਦਲੋਗੇ ਕੰਨ ਚ ਆਵਾਜ਼ ਪੈਗੀ ਬੋਡੀ ਤੁਹਾਡੀ ਨਿਊਜ਼ੀਲੈਂਡ ਪਈ ਹੋਵੇਗੀ ਸੁਰਤ ਨੂੰ ਇੱਕੋ ਦਮ ਗੁਰੂ ਰਾਮਦਾਸ ਦੇ ਹਜ਼ੂਰੀ ਮਿਲ ਜਾਏਗੀ ਕਿਉਂਕਿ ਪਰੇਸ਼ਾਨੀ ਤਾਂ ਸਾਰੀ ਮੰਦੀ ਹੈ ਨਾ ਮਨ ਅਰੋਗ ਤੇ ਬੋਡੀ ਰੋਗ ਵਾਲੀ ਬਤਾ ਖੇਚ ਲ ਜਾਂਦਾ ਜੇ ਮਨ ਰੋਗੀ ਹੋ ਜਾਏ ਤੇ ਸਤੰਦ ਨੂੰ ਸਰੀਰ ਵੀ ਡਿੱਗ ਪੈਂਦਾ ਇਸ ਕਰਕੇ ਜਿਹੜਾ ਤੁਸੀਂ ਮੈਨੂੰ ਇਹ ਕਿਹਾ ਮੈਂ ਫਿਰ ਬੇਨਤੀ ਕਰਾਂਗਾ ਇਹ ਕਹ ਰਹੇ ਸਨ ਬਜ਼ੁਰਗ ਵੇ ਇੱਕ ਦਿਨ ਇੱਕ ਮੁਸਲਮਾਨ ਵੀ ਸਾਡੀ ਨਾਲ ਹੁੰਦਾ ਉਹਨੂੰ ਅਸੀਂ ਦੱਸਿਆ ਸ਼ਬਦ ਸੱਚ ਹੈ ਵੇ ਰਾਤ ਨੂੰ ਸੌਣ ਲੱਗਿਆ ਇਸੇ ਕਾਰਨ ਕਿ ਸਾਡੇ ਬਾਕੀ ਨਿਤਨੇ ਵਿੱਚ ਸੋਹਲਾ ਸਾਹਿਬ ਸੌਣ ਲੱਗਿਆਂ ਲਿਖਿਆ ਟਾਈਮ ਨਹੀਂ ਲਿਖਿਆ ਕਿਉਂਕਿ نیند ਵਿੱਚ ਜਪਦੇ ਜਾਪਦੇ ਜਾ ਸਮਝੋ ਗੁਰਮਖੋ ਇਹ ਤਜਰਬਾ ਕਰੋ ਸਾਰੇ ਰਾਤ ਨੂੰ ਸੌਂ ਜੋ ਕੁਝ ਦੇਖਣਾ ਜੋ ਕੁਝ ਪੜਨਾ ਹੋ ਕਰੀਏ ਕੀ ਰਾਤ ਨੂੰ ਤਾਂ ਮੂਰਤਾਂ ਸ਼ੂਰਤਾਂ ਦੇਖ ਕੇ ਬੰਦਾ ਸੌਂਦਾ ਖਬਰਾਂ ਪੜ੍ਹ ਕੇ ਰਾਤ ਨੂੰ ਸੁਪਨੇ ਚੋ ਤੇ ਤੁਰਿਆ ਕਰਦਾ ਜਦੋਂ ਵੀ ਪਹਿਣਾ ਸ਼ਬਦ ਰੂਪ ਕੰਮ ਵੀ ਇੱਥੇ ਮੈਂ ਕਿਹਾ ਸੀ ਕਿ ਕਿੰਨੇ ਵੀ ਸ਼ਬਦ ਇੱਥੋਂ ਤੱਕ ਹੁਣ ਨੈਟ ਦਾ ਇੰਨਾ ਜ਼ਰੀਆ ਤੁਸੀਂ ਕੋਈ ਵੀ ਨਾ ਸੁਣਨ ਵਾਲਾ ਹੋਵੋ ਘਰ ਕੀਰਤਨ ਲਗਾਤਾਰ ਚੱਲਦਾ ਰਹਿੰਦੀ ਏ ਇਹ ਵੀ ਕਹਿ ਰਹੇ ਨਾ ਜੀ ਕੋਈ ਸੁਣਨ ਵਾਲੀ ਕੋਈ ਨਹੀਂ ਉਹ ਕਲਾਸ ਹੈ ਕੋਈ ਵਿਦਿਆਰਥੀ ਹੋਣਗੇ ਸ਼ਬਦ ਦਾ ਔਰਾ ਇੰਨਾ ਜ਼ਬਰਦਸਤ ਹੈ ਹੁਣ ਅਗਲੇ ਕਹਿੰਗੇ ਟੇਪਾਂ ਨਾਲ ਕੀ ਹੋ ਜਾਂਦਾ ਬੜੇ ਸਵਾਲ ਨੇ ਨਾ ਵੀ ਰੇਟੇ ਤੋਂ ਚੱਲੇਗਾ ਆ ਨਿੱਕਾ ਜਾਂ 2 ਸਾਲ ਦਾ ਨਿਆਣਾ ਦਾ 2 ਭਾਈ ਸਾਲ ਦਾ ਉਹਦੇ ਕੋਲ ਕਿਤੇ ਗਾਣਾ ਲਾ ਦੂਨ ਉਹ ਨੱਚਣ ਲੱਗ ਪੈਂਦਾ ਮਾਂ ਦੀ ਗੋਦ 'ਚ ਤੇ ਗਾਣਾ ਪਾਉਣ ਨਾਲ ਤੇ ਮਰ ਗਿਆ ਬੜੀ ਧੀਰ ਦਾ ਸਿਰਫ ਸਾਊਂਡ ਸਿਰਫ ਨਾਦ ਉਹਦੇ ਕੰਨਾਂ 'ਚ ਪੈ ਤਾ ਉਹਦੀ ਬਾਡੀ ਹਰਕਤ ਕਰਦੀ ਖੈ ਅੱਜ ਵੀ ਗਾਣਾ ਸੁਣ ਕੇ ਬੰਦੇ ਸਰੂਰ ਚਲੇ ਜਾਂਦੇ ਆ ਕਈ ਆਪਣਾ ਸਰੂਰ ਉਹਨਾਂ ਦਾ ਹੁੰਦਾ ਪਰ ਗੁਰਮਖੋ ਜੇ ਦੁਨੀਆ ਦੇ ਸ਼ਬਦ ਗੀਤ ਸੁਣਦਾ ਹੈ ਸਰੀਰ 'ਚ ਮਨ 'ਚ ਉਤਲ-ਬੁਤਲ ਹੁੰਦੀ ਹੈ ਜੇ ਜਦੋਂ ਬਾਪੇ ਦਾ ਸ਼ਬਦ ਸੁਣਾਗੇ ਨਾ ਜਿਸ ਕਮਰੇ ਚ ਨੰਤਰ ਸ਼ਬਦ ਚੱਲੇਗਾ ਉਹਦੀਆਂ ਵੇਵਜ਼ ਉੱਥੇ ਅਸਰ ਜ਼ਰੂਰ ਕਰਨਗੀ ਮੈਂ ਕਿਹਾ ਤਜਰਬਾ ਕਰਕੇ ਦੇਖੋ ਬਾਅਦ ਵਿੱਚ ਫਿਰ ਗੱਲ ਕਰਾਂਗੇ ਜਦੋਂ ਫਿਰ ਮੌਕਾ ਮਿਲੇ ਗੁਰੂ ਸਾਹਿਬ ਨੇ ਇਹ ਸ਼ਬਦ ਵਰਤੇ ਆਖੀਰ ਤੇ ਕਹਿ ਲਗੇ ਕਿ ਖਾਖ ਹੈ ਹਾਇ ਕਰਣੀ ਇਸਮਾਪਤੀ ਆਪਾਂ ਕਰ ਲਗੀ ਹਮਾਰੇ ਕਹਿੰਦੇ ਆ ਕਿ ਖਾਖ ਹੈ ਖੋਰ ਨਾ ਕੋਈ ਦਾਤਾ ਜੀਵ ਉਪਾਏ ਜਿੰਨ ਰਜ਼ਕ ਦੀ ਹਾਂ कोई होर दाता नहीं दद्दा दाता एक है सब को देवन खार महाराज कहते हैं कोई होर दाता नहीं जगत पिखारी फिर है सब को दाता राम महाराज कहते हैं मानु की टेक बिरती सब जान देवन को एक है भगवान खा है और न कोई दाता जीव उपाय जिन्दगी दिया महाराज कहते फिर करो की सीखो हर नाम त्यावो ਜਿੰਨੇ ਦੇ ਜਿਹਦੇ ਤਾਉ ਦਾ ਨਾਮ ਧਿਆਉ ਹਰ ਨਾਮ ਸਮਾਵੋ ਧਿਉਂਦਿਆਂ ਧਿਉਂਦਿਆਂ ਨਾਮ ਵਿੱਚ ਸਮਾ ਜਾਓਗੇ ਟਿਕ ਜਾਓਗੇ ਅੰਬਿਰ ਲਾਹਾ ਹਰ ਨਾਮ ਲਿਆ ਦਿਨ ਰਾਤ ਦਾ ਲਾਹਾ ਨਾਮ ਲਵੋ